ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਦੋ ਚਾਰ ਮੱਝਾਂ ਤੇ ਸੱਤ ਅੱਠ ਗਾਵਾਂ ਵਿਖਾ ਲਾਂਗੇ, ਜੋ ਸੱਜਰਾਂ ਗੱਭਣਾਂ ਤੇ ਇੱਕ ਦੋ ਗਾਵਾਂ ਜਿਨ੍ਹਾਂ ਦੇ ਬੱਚੇ ਵੀ ਹੈ ਨਹੀਂ ਆ ਵਿੱਚ। ਤੇ ਮੱਝਾਂ ਵਿਖਾ ਲਾਂਗੇ ਨਾਲੇ ਆ ਜਿਹੜੀਆਂ ਸੱਜਰਾਂ ਸੂਈਆਂ ਏ, ਤੇ ਬਾਕੀ ਪੁੱਛਦੇ ਹਾਂ ਡਿਟੇਲ, ਕਰਦੇ ਹਾਂ ਵੀਰ ਜੀ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ ਜੀ?
ਬਹੁਤ ਵਧੀਆ ਜੀ, ਮੇਰਾ ਕਲਗੀਧਰ ਪਾਤਸ਼ਾਹ ਦੀ।
ਹਾਂਜੀ।
ਬਾਕੀ ਸਾਡੇ ਵੱਲੋਂ ਸਾਰੇ ਵੀਰ ਭੈਣ ਭਰਾ Pala Dairy Farm ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।
ਹਾਂਜੀ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਵੀਡੀਓ ਨੂੰ ਜਿੱਦਾਂ ਤੁਸੀਂ ਸਹਿਯੋਗ ਪਿਆਰ ਦੇਣ ਡੇ ਜੀ, ਇਦਾਂ ਹੀ ਦਿੰਦੇ ਰਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਹਾਂਜੀ ਹਾਂਜੀ। ਹਾਂਜੀ।
ਸ਼ੇਅਰ ਵੱਧ ਤੋਂ ਵੱਧ ਕਰੋ ਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਾਕੀ ਪਿੰਡ ਆਪਣਾ ਭੰਗਾਲੀ, ਤਹਿਸੀਲ ਮਜੀਠਾ,
ਹਾਂਜੀ। ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਜੈਂਤੀਪੁਰ ਅੱਡਾ ਬਿਲਕੁਲ ਹੁਣ 4 ਕਿਲੋਮੀਟਰ ਪੈਂਦਾ ਵਾ।
ਹਾਂਜੀ। ਠੀਕ ਹੈ ਜੀ।
ਤੇ ਬਟਾਲੇ ਤੋਂ ਸਾਨੂੰ ਜਿਹੜਾ ਜੈਂਤੀਪੁਰ ਅੱਡਾ ਵਾ 10 11 ਕਿਲੋਮੀਟਰ ਆ। ਕਈ ਵੀਰ ਭਰਾ ਪੁੱਛਦੇ ਹਰ ਵਾਰੀ।
ਹਾਂਜੀ।
ਬਟਾਲੇ ਤੋਂ ਕੋਈ 14-15 ਕਿਲੋਮੀਟਰ ਸਾਡਾ ਪਿੰਡ ਆ। ਜਿਹੜਾ ਰੋਡ ਆ ਉਹ ਤੋਂ ਹੀ 4 ਕਿਲੋਮੀਟਰ ਠਾਹ ਨੂੰ ਆ।
ਠੀਕ ਹੈ।
ਤੇ ਜੈਂਤੀਪੁਰ ਜਿਹੜਾ ਵਾ ਉਹ 11 ਕਿਲੋਮੀਟਰ ਬਟਾਲੇ ਤੋਂ ਆ।
ਤੇ ਇੱਧਰ ਤੁਹਾਨੂੰ ਅਲੀਵਾਲ ਲਾਗੇ ਪੈਂਦਾ।
ਤੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਉਹ ਸਾਨੂੰ ਜੈਂਤੀਪੁਰ ਜਿਹੜਾ ਵਾ, ਅੰਮ੍ਰਿਤਸਰ ਤੋਂ ਸਾਨੂੰ ਜੈਂਤੀਪੁਰ ਜਿਹੜਾ ਕੋਈ 23-24 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਪਿੰਡ ਦੱਸਤਾ ਵਾ।
ਤੇ ਦੱਸੀਏ ਫਿਰ ਅੱਜ। ਹਾਂਜੀ।
ਫੋਨ ਨੰਬਰ ਆਪਣੇ ਇਹੋ ਹੀ ਆ, 98559 21491।
ਹਾਂਜੀ। ਹਾਂਜੀ।
ਦੂਜਾ ਨੰਬਰ 73473 76091।
ਠੀਕ ਹੈ ਜੀ।
ਬਾਕੀ ਸੂਇਆ ਸਵਾਇਆ ਮਾਲ ਆ।
ਹਾਂਜੀ।
ਜਿਹੜਾ ਕੋਈ ਵੀਰ ਮੇਰਾ ਵੀਰ ਭੈਣ ਭਰਾ ਲੈਂਦਾ ਵਾ, ਬੇਸ਼ੱਕ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਬਾਜ਼ਾਰ ਟਣਕਾ ਕੇ ਖੜੇ।
ਹਾਂਜੀ। ਠੀਕ ਹੈ ਜੀ।
ਧੜਕ ਹੋ ਗਏ।
ਹਾਂਜੀ।
ਉਹ ਆਪਣੀ ਟੈਨਸ਼ਨ ਫ੍ਰੀ ਹੋ ਕੇ ਖੜੇ।
ਹਾਂਜੀ, ਆਪਣੀ ਤਸੱਲੀਆਂ ਕਰਕੇ ਲਵੇ।
ਹਾਂ, ਬਿਲਕੁਲ ਖੜੇ। ਤੇ ਜਿਹੜਾ ਕੋਈ ਆਨਲਾਈਨ ਮੰਗਾਉਂਦਾ ਬਾਈ ਚਾਂਸ, ਉਹਨੂੰ ਸਾਡੀ ਗਾਰੰਟੀ ਹੋਊਗੀ।
ਠੀਕ ਹੈ।
ਜਿਹੜਾ ਆਣ ਕੇ ਆਪ ਲੈ ਜਾਂਦਾ ਵਾ, ਤੇ ਉਹਦੀ ਜ਼ਿੰਮੇਵਾਰੀ ਫਿਰ ਆਪਣੀ ਹੋ ਜਾਣੀ ਹੈ, ਚੋ ਕੇ ਚਵਾ ਕੇ।
ਹਾਂਜੀ।
ਜੇ ਗੱਭਣ ਆ ਪਾਸ ਕਰਕੇ ਲੈ ਜੇ, ਜੇ ਸੂਇਆ ਵਾ, ਉਹਨੂੰ ਵੀ ਚੋ ਚਵਾ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਬਸ ਇੰਨੀਆਂ ਗੱਲਾਂ।
ਆਪਣੀਆਂ ਤਸੱਲੀਆਂ ਕਰਕੇ ਖਾਣ।
ਹਾਂਜੀ, ਆ ਖੋਲੋ ਮੈਂ ਜੀ।
ਇਹ ਸੂਆ ਕਿੰਨਵਾਂ ਵੀਰ ਜੀ?
ਇਹ ਸੂਆ ਦੂਜਾ।
ਪਹਿਲਾ ਨਹੀਂ ਗਾ, ਦੂਜਾ ਸੂਆ ਵਾ।
ਠੀਕ ਹੈ ਜੀ।
ਤੇ ਤਾਜ਼ੀ ਸੂਈ ਝੋਟੀ।
ਖੋਲੋ। ਠੀਕ ਹੈ ਜੀ।
ਹਾਂਜੀ। ਮਗਰੋਂ ਖਾ ਲਓ।
ਹਾਂਜੀ। ਕਿੰਨਾ ਕੁ ਟਾਈਮ ਹੋ ਗਿਆ ਜੀ ਸੂਈ ਨੂੰ?
ਥੋੜੇ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਤੇ ਦੁੱਧ ਦੱਧ ਕਿੰਨਾ ਕੁ ਜੋ?
ਦੁੱਧ ਦੇ ਹੋਣਾ ਵੀ 8 ਕਿਲੋ ਪੱਕਾ ਹੋਣਾ ਦੇਖਣਾ।
ਆ ਬਾਹਰ ਨੂੰ ਹੀ ਹੁੰਦਾ ਨਹੀਂ ਇਹਦਾ।
ਠੀਕ ਹੈ ਜੀ। ਤੇ ਵੀਰ ਜੀ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੋ?
ਸੂਈ ਦਾ 10 ਕੁ ਦਿਨ, 10 12 ਦਿਨ ਹੋ ਗਏ ਹੋਣੇ।
ਠੀਕ ਹੈ। ਤੇ ਬੱਚਾ ਕੀ ਆ ਗਿਆ ਮਗਰ?
ਮਗਰ ਇਹਦੇ ਕੱਟਾ ਹੀ ਆ ਉਹਦਾ।
ਕੱਟਾ ਕੱਟੀ ਆ?
ਕੱਟੀ ਮਗਰ ਦੇ।
ਅੱਛਾ, ਮਗਰ ਕੱਟੀ ਆ।
ਤੇ ਬਾਕੀ ਤਾਜੀ ਸੂਈ ਆ।
ਹਾਂਜੀ।
ਆਪਣੇ ਕੋਲ ਤੇ ਅੱਜ ਹੀ ਆਈ ਸਵੇਰੇ।
ਠੀਕ ਹੈ ਵੀਰ ਜੀ।
ਤੇ ਦੁੱਧ ਦਾ ਝੋਟੀ 11 12 ਕਿਲੋ ਚਲੋ ਕਰੂਗੀ।
ਹਾਂਜੀ।
ਥਣ ਚ ਆਪ ਸਵਾ ਬੜਾ ਚੰਗਾ ਵਾ।
ਠੀਕ ਹੈ ਜੀ।
ਕਾਲੀ ਇੱਕ ਰੰਗ ਤੇ ਸਿੰਗ ਸੁੰਗ ਵੀ ਨਿੱਕਾ।
ਹਾਂਜੀ। ਤੇ ਦੱਸੋ ਰੇਟ।
ਰੇਟ ਦਾ ਮੁੱਲ ਜਿੰਨਾ ਮਰਜ਼ੀ ਕਰੀਏ, ਦੇ ਦਾਂਗੇ 80,000 ਤੋਂ ਦੋ ਛੱਡ ਦਾਂਗੇ।
ਠੀਕ ਹੈ ਜੀ।
78,000 ਦੇ ਦਾਂਗੇ।
78,000 ਦੀ।
ਚਲੋ ਜੀ, ਹਾਂ ਨਾਲੇ ਮੁੱਲ ਕਰ ਦੇਣਾ, ਦੇ ਦੇਣੀਆਂ ਵਾ।
ਹਾਂਜੀ।
ਫੇਰ ਲੈ ਆਵਾਂਗੇ ਸਵੇਰੇ।
ਹਾਂਜੀ।
ਤੇ ਨਾ 78 ਤੇ ਨਾ 75।
ਹਾਂਜੀ।
72।
ਹਾਂਜੀ।
72 ਦੀ ਵੀ ਨਹੀਂ, 70,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ।
ਉਹ ਚੋਂ 500 ਰੁਪਏ ਛੋਟ ਕਰ ਦਾਂਗੇ।
70,000 ਚੋਂ।
70,000 ਚੋਂ ਝੋਟੀ ਨਹੀਂ ਜੇ।
ਠੀਕ ਹੈ ਜੀ।
ਤਾਜੀ ਸੂਈ ਆ।
ਠੀਕ ਹੈ।
8-9 ਕਿਲੋ ਥੱਲੇ ਦੁੱਧ ਆ।
ਠੀਕ ਹੈ ਜੀ।
ਤੇ 70,000 ਚੋਂ 500 ਰੁਪਏ ਛੋਟ ਕਰ ਦਾਂਗੇ।
ਠੀਕ ਹੈ ਜੀ। ਦੱਸਿਏ ਦੂਜੇ ਨੰਬਰ ਵਾਲੀ ਹਾਂਜੀ।
ਬਾਕੀ ਮੈਂ ਉਹਦਾ ਕੱਦ ਕਾਠ ਵਾਲੀ ਹੈ।
ਆ ਚੰਗੀ ਝੋਟੀ ਲੋ।
ਪੂਰੀ ਮੈਂ ਠੀਕ ਹੈ ਜੀ।
ਆਹ ਦੂਜੇ ਸੂਏ ਝੋਟੀ ਹੈ, ਇਹਦੇ ਕੋਲ 10 ਕਿਲੋ ਬੋਲਾ ਏ।
ਠੀਕ ਹੈ ਜੀ।
10 10 ਤੋਂ ਬਾਅਦ ਨਹੀਂ ਹੋਣਾ।
10 ਤੋਂ ਬਾਹਰ ਹੀ ਹੋਊਗਾ, ਪਰ 10 ਕਿਲੋ ਜਿਹੜਾ ਪੱਕਾ ਠੰਡਾ ਕਰਕੇ ਐ ਨਿੰਬੂ ਵਰਗਾ ਵੇਲੇ ਵਾਲੂ ਆ।
ਹਾਂਜੀ।
ਬਿੰਦੀਆਂ ਬੁੰਦੀਆਂ ਵਾਲਾ ਪੂਰਾ ਚੌਰਸ ਚੱਡਾ ਪੂਰਾ ਐ ਦੁੱਧ ਵਾਲੀ ਆ।
ਦਿਖਾ ਦੇ।
ਹਾਂਜੀ। ਇਹ ਦੂਜਾ ਸੂਆ ਆ ਗਿਆ?
ਦੂਜਾ ਸੂਆ ਜੇ।
ਦੂਜਾ
ਠੀਕ ਹੈ ਵੀਰ ਜੀ। ਖੋਲੋ ਜੀ।
ਤੇ ਸਿੰਗ ਮਾਸਾ ਕਿ ਥੋੜਾ ਉੱਚਾ ਕੁੰਡਾ ਵਾ।
ਹਾਂਜੀ। ਸਿੰਗ ਪੂਰਾ ਗੋਲ ਹੈਗੇ।
ਤੇ ਇਹ ਨਹੀਂ ਵੀ ਕਹਿਣਾ ਵੀ ਦੂਜਾ ਸੂਆ ਹੋਊਗੀ, ਹੋਊਗੀ ਨਹੀਂ, ਹੈ ਹੀ ਦੂਜਾ।
ਹਾਂਜੀ। ਠੀਕ ਹੈ ਜੀ। ਸੂਏ ਦੂਜੇ ਸੂਈ ਆ ਗਏ।
ਹੈ ਹੀ ਦੂਜੇ ਗਰੰਟੀ ਨਾਲ।
ਬਾਕੀ ਥਣ ਤੇ ਚੱਡਾ ਤੇ ਚਵਾਈਆਂ ਇੰਨੀਆਂ ਸਾਫ ਆ ਵੀ ਦੱਸਣ ਤੋਂ ਵੱਧ ਆ।
ਅੱਛਾ।
ਤਾਜ਼ਾ ਬੱਚਾ ਨਾੜੂ ਤੇ ਆ ਭਾਵੇਂ ਬੋਲਾ।
ਬਹੁਤ ਹੀ ਜ਼ਿਆਦਾ ਚੰਗੀ ਆ, ਭਾਵੇਂ ਕੋਈ 14 ਕਿਲੋ ਕਰ ਲੈ ਥੱਲੇ ਦੇ, ਜਿੰਨੀ ਕਰਤੂਤ ਵਾਲੀ ਆ, ਜ਼ਿਆਦਾ ਚੰਗੀ ਹੈ।
ਠੀਕ ਹੈ ਵੀਰ ਜੀ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਅੱਜ ਕੋਈ 4 ਕੁ ਦਿਨ ਹੋ ਗਏ ਨਾ।
ਆ 4-5 ਦਿਨ ਹੋ ਗਏ ਆ।
4 ਕੁ ਦਿਨ ਹੋ ਗਏ ਹੋਣੇ ਆ। ਦੁੱਧ ਇਹਦੇ ਕੋਲ ਲੀਟਰ ਵਾਲਾ 10 ਕਿਲੋ ਆ।
ਠੀਕ ਹੈ ਜੀ।
ਹੁਣ ਕਿਹੜਾ ਚੋ ਕੇ ਦੇਣਾ ਕਿਸੇ ਨੂੰ।
ਅਜੇ ਵਧਣੀ ਬਹੁਤਾ ਨਹੀਂ, 2 ਕਿਲੋ 3 ਕਿਲੋ ਵਧੂ, 2-3 ਕਿਲੋ ਵਧਣੀ ਅਜੇ।
ਬੜੀ ਜੱਟ ਵਾਲੀ ਬਈ, ਕੱਦ ਕਾਠ ਵਾਲੀ ਝੋਟੀ ਆ ਹੈ। ਆਹੋ, 12 ਕਿਲੋ ਤੋਂ ਘੱਟ ਨਹੀਂ ਹੁੰਦੀ ਮੈਨੂੰ।
ਹਾਂ,
ਹਾਂਜੀ।
ਇਹਦਾ ਮੁੱਲ ਵੀਰ ਦੇ ਦੇਣਾ, ਦੇਣ ਵਾਲਾ ਹੀ ਮੁੱਲ ਅੱਜ ਸਾਰੇ ਮਾਲ ਦੇਣ ਵਾਲੇ ਕਰਨਾ, ਥੋੜਾ ਜਾਣਾ ਕਿਤੇ ਕੰਮ ਆ ਭਲਕੇ ਤੇ ਇਹ ਵੇਚ ਕੇ ਹੀ ਜਾਣਾ ਇਹਨਾਂ ਨੂੰ।
ਹਾਂਜੀ। ਠੀਕ ਹੈ ਵੀਰ ਜੀ। ਦੱਸੋ ਫਿਰ।
ਤੇ ਮੁੱਲ ਜਾਇਜ਼ ਹੀ ਕਰਨਾ ਜਿੰਨੇ ਦੇਣੀ ਆ, ਮੁੱਲ ਦਾ ਕੋਈ ਵੱਧ ਨਹੀਂ ਕਰਨਾ।
ਹਾਂਜੀ।
ਹਾਂ, 90,000 ਦੇਣੀ ਹੈ।
ਠੀਕ ਹੈ ਜੀ।
ਹਾਂਜੀ।
ਇਹ 90 ਦੀ ਵੀ ਦੇਣੀ।
ਹਾਂਜੀ।
ਇਧਰ ਵੇਖ ਲੇਵਾ ਮਹੀਂ ਦਾ,
ਇਹ ਹਾਂ ਨਾ, ਇਹ ਨਾ ਦੇਣ ਵਾਲਾ ਮੁੱਲ ਕਰਨਾ ਵਾ।
ਹਾਂਜੀ।
ਇਹ 85,000 ਦੀ ਝੋਟੀ ਹਾਂ ਨਾ ਦੇਵਾਂਗੇ।
ਵੇਖ ਲੇਵਾ ਵੇ,
ਠੀਕ ਹੈ ਜੀ।
ਦੁੱਧ 10 ਕਿਲੋ, ਭਾਵੇਂ ਚਾਰ ਡੰਗ ਕੋ ਲੀਟਰ ਦਾ ਮਿਣ ਕੇ ਚੋ ਕੇ ਲਓ ਤਸੱਲੀ ਨਾਲ।
ਪੂਰੀ ਵੱਡੀ ਝੋਟੀ, 12 ਦੀ ਗਰੰਟੀ ਦੇਵਾਂਗੇ।
ਤੇ ਮਗਰ ਕੱਟੀ।
ਮਗਰ ਕੱਟੀ,
ਕੱਟੀ ਮਗਰ
ਠੀਕ ਹੈ।
ਬਹੁਤ ਚੰਗੀ।
ਠੀਕ ਹੈ ਜੀ।
ਆਹ ਹੁਣ ਗਾੜੀ ਗਾਵਾਂ ਵਾ,
ਠੀਕ ਹੈ ਜੀ।
ਆਹ ਵੱਛੀ ਹੈਗੀ ਆ।
ਖੋਲ ਵੈੜ।
ਬੱਚਾ ਰਸਾ ਕਿੱਥੇ ਗਿਆ? ਰਸਾ ਪਾਇਆ ਨਹੀਂ, ਚੱਲ ਕੋਈ ਨਹੀਂ ਤਾਂ ਖੋਲ ਦਿੰਦਾ।
ਖੁੱਲੀ ਆ, ਐਨ ਕਰ ਦੇ।
ਇਹ ਹੈਗਾ ਆਪਣਾ ਮਾਰਾ ਪਹਿਲਾ ਸੂਆ ਵੈੜ ਆ।
ਠੀਕ ਹੈ ਜੀ।
ਕੋਈ ਪਹਿਲਾ ਕਹਿੰਦੇ ਦੂਜਾ ਕਹਿੰਦੇ ਵੈੜ ਹੀ ਆ। ਲੈ ਲੈ ਕੋਈ ਨਹੀਂ
ਨਹੀਂ ਪਾ ਦਿੰਦਾ ਕਰ
ਰੱਸਾ ਪਾਇਆ ਨਹੀਂ, ਚਲੋ।
ਰਸਾ ਨਹੀਂ ਪਾਇਆ ਨਹੀਂ ਆ।
ਮੈਂ ਪਾ ਦੇਣਾ ਰਸਾ, ਕੋਈ ਨਹੀਂ, ਏਦਾਂ ਤੋਰ ਦੇ।
ਪਹਿਲਾਂ ਗਿਣ ਲੈ ਕੋਈ ਦੂਜਾ ਗਿਣ ਲੈਣਾ ਤਾਂ ਪਹਿਲਾਂ ਕਹਿੰਦੇ।
ਸੀਲ ਠੰਡੀ ਬੜੀ,
ਸੀਲ ਠੰਡੀ, ਦੁੱਧ ਇਹਦੇ ਕੋਲ ਹੁਣ 13 ਕਿਲੋ ਜਿਹੜਾ ਲੀਟਰ ਵਾਲਾ ਵਾ, ਲੀਟਰ ਡਾਹ ਕੇ ਮਿਲ ਦਾਂਗੇ।
ਠੀਕ ਹੈ ਵੀਰ ਜੀ।
ਵੱਛੀ ਇਹਦੇ ਮਗਰ ਆ, ਵੱਛੀ ਜਵਾਕ ਸਾਰੇ ਬਾਅਦ ਚ ਵਿਖਾਲ ਦਿੰਦੇ, ਅੰਦਰ ਬੱਝੇ ਆ।
ਠੀਕ ਹੈ। ਤੇ ਸੂਈ ਨੂੰ ਕਿੰਨਾ ਕੁ ਟਾਈਮ ਆਇਆ?
ਸਾਰੀਆਂ ਮਗਰ ਵੱਛੀ, ਇੱਕੋ ਵੱਛਾ ਕਿਤੇ ਹੀ
ਇੱਕ ਵੱਛਾ ਵਾ ਤੇ ਆਹ ਵੱਛਾ ਹੀ ਇੱਕ ਲਾ, ਬਾਕੀ ਕੱਟੀਆਂ ਤੇ ਵੱਛੀਆਂ।
ਨਾ, ਬਾਕੀ
ਠੀਕ ਹੈ ਜੀ। ਤੇ ਇਹਦੇ ਮਗਰ ਵੱਛੀ ਆ।
ਰਹਿਣ ਦੇ, ਰਹਿਣ ਦੇ, ਬਾਈਕ ਲੈ।
ਨਹੀਂ ਪਾਉਂਦੇ ਬੰਨ
ਠੰਡੀ ਠੰਡੀ ਬੜੀ ਵੀਰ, ਇਧਰ ਵੇ।
ਠੀਕ ਹੈ ਜੀ।
ਏਦਾਂ ਬਹਿ ਜਾ ਭਾਵੇਂ ਥੱਲੇ।
ਇਦਾਂ ਬਹਿ ਜਾ ਭਾਵੇਂ। ਬੜਾ ਮੋਟਾ ਮੈਂ ਨਾ ਚਵਾ ਬੜਾ ਮੋਟਾ ਹੋਵੇ।
ਗੱਲ ਹੀ ਕੋਈ ਨਹੀਂ, ਮਾੜੇ ਸੜਕ ਤੇ ਖਿਲਾਰ ਕੇ ਚੋਗੇ।
ਬਹੁਤ ਚੋਣ ਚਾਣ ਸਾਫ ਆ,
ਠੀਕ ਹੈ, ਠੀਕ। ਲੈ ਜਾਓ, ਲੈ ਜਾਓ।
ਠੰਡੀ ਬੜੀ, ਪਿੱਛੇ ਮਾੜਾ ਮਾਰ ਦੇ ਇੱਕ ਵਾਰੀ ਪਿੱਛੇ।
ਪਿੱਛੋਂ ਖਾ ਦੇ
ਤੋਰਾ ਵੇਖ ਬੈਠਦਾ।
ਲੱਗੇ
ਹਾਂਜੀ।
ਤੇ ਸੂਈ ਨੂੰ ਕਿੰਨੇ ਟਾਈਮ ਹੋ ਗਿਆ?
ਸੂਈ ਨੂੰ ਟਾਈਮ ਨਹੀਂ ਆਇਆ, ਸੂਈ ਨੂੰ ਦਿਨ ਹੋਏ ਥੋੜੇ।
ਠੀਕ ਹੈ।
ਅਸੀਂ ਵਿਖਾਲਨੇ ਆ।
ਥੋੜੇ ਕੁ ਦਿਨ।
ਬੱਚੇ ਸਾਰੇ ਵਿਖਾਲ ਦੇਣੇ ਬਾਅਦ ਚ।
ਬੱਚੇ ਸਾਰੇ ਤਾਜ਼ੇ ਆ, ਸਿਰਫ ਆਹ ਹੋਇਆ ਹਾਲ ਆ, ਅਗਲੀ ਵਾਰ ਥੋੜੀ।
ਤੇ ਦੁੱਧ ਕਿੰਨਾ ਦੱਸਿਆ ਜੋ?
ਇਹਦਾ ਦੁੱਧ ਵੀਰ ਹੁਣ ਜਿਹੜਾ ਮੰਨ ਕੇ ਦਵਾਂਗੇ ਆਪਣੇ ਘਰੋਂ 13 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਹੋ ਵੱਛੀ ਉਹ ਦੁੱਧ 16 17 ਕਿਲੋ ਕਰੂਗੀ।
ਹਾਂਜੀ।
ਤਾਜੀ ਮਗਰ ਵੱਛੀ ਡੱਬੇ ਰੰਗ ਦੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਦੱਸੋ ਫਿਰ ਕਿੰਨੇ ਦੀ ਦੇ ਦੇਣੀ?
ਆਹ ਤੇ ਹੁਣ ਨਾ ਤੁਸੀਂ ਕਹੀਆਂ ਕਿ ਥਣ ਕੱਢਦੀਆਂ, ਰੋਕ ਰੋਕ ਕੇ ਥਣ ਕੱਢਦੀਆਂ ਵੱਛੀਆਂ।
ਹਾਂਜੀ। ਹਾਂਜੀ।
ਕੋਈ ਇਹਨਾਂ ਰੱਸੀ ਰੁੱਸੀ ਦੀ ਲੋੜ ਨਹੀਂ, ਕੋਈ ਪਰਵਾਹ ਨਹੀਂ ਆ।
ਹਾਂਜੀ।
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ, ਹਾਂ ਨਾ ਜਿਹੜੀ ਇਹ ਦੇਣੀ ਹੈ ਨਾ 46,000 ਦੇਣੀ।
ਨਾ 46, ਨਾ 45 ਤੇ ਨਾ 40।
ਹਾਂਜੀ।
ਹਾਂ ਨਾ ਹੀ 40,000 ਛੱਡ ਦਾਂਗੇ।
ਠੀਕ ਹੈ ਜੀ।
40,000 ਚੋਂ 1000 ਛੱਡ ਦਿਆਂਗੇ, ਹਾਂ ਨਾ ਹੀ।
ਠੀਕ ਹੈ ਜੀ।
12 13 ਕਿਲੋ ਫਿਰ ਦੁੱਧ ਹੋਊਗਾ, ਮਗਰੇ ਵੱਛੀ ਹੋਊਗਾ, ਤਾਜ਼ੀ ਆ।
ਠੀਕ ਹੈ, ਠੀਕ ਹੈ।
ਠੰਡੀ ਠੰਡੀ ਬੜੀ ਆ। ਬਾਜ਼ਾਰ ਨੂੰ ਲਾ ਕੇ ਜਿੱਦਾਂ ਮਰਜ਼ੀ ਹੋਵੇ।
ਠੀਕ ਹੈ ਜੀ।
40 ਚੋਂ 1000 ਛੱਡ ਦਾਂਗੇ ਜੀ।
ਹਾਂਜੀ, ਦੱਸੀਏ ਇਹਦੇ ਬਾਰੇ ਫਿਰ।
ਇਹਦੇ ਮਗਰ ਵੱਛੀ ਆ, ਵੀਹਾਂ ਦੇ ਕੋਈ ਮਹੀਨੇ ਦੀ ਗਿਣ ਲੈ।
ਠੀਕ ਹੈ ਜੀ।
ਵੱਛੀ ਪਰ ਇੰਨੀ ਤੋਹਫਾ ਵੀ ਵਿਖਾ ਲੈਣਾ ਅੰਦਰ ਜਾ ਕੇ।
ਠੀਕ ਹੈ।
ਬਹੁਤੀ ਨਮੂਨਾ ਵਾ। ਤੇ ਦੁੱਧ ਇਹਦੇ ਕੋਲ ਹੁਣ ਜਿਹੜਾ ਲੀਟਰ ਵਾਲਾ ਵਾ ਨਾ, 10 ਕਿਲੋ ਆ।
ਠੀਕ ਹੈ ਵੀਰ ਜੀ।
ਹਾਂਜੀ।
ਮਾਸਾ ਕੁ ਵੱਛੀ ਜ਼ਰੂਰ ਆ।
ਹਾਂਜੀ।
ਜ਼ਰੂਰ ਆ। ਤੋਰਾ ਇਹ ਕਿਹੜੀ ਬੁੱਢੜਿਆ ਸਾਂਭੀ ਨਹੀਂ ਗਈ ਬੰਦਾ।
ਹਾਂ, ਬਾਕੀ ਲੱਸੀ ਜ਼ਰੂਰ ਆ ਮਾਸਾ।
ਭੱਜੀ ਫਿਰਦੀ ਵੇ ਤੋਰਾ।
ਹਾਂਜੀ।
ਥਣ ਥੁਣ ਬੜਾ ਚੰਗਾ ਕੱਢਦੀ ਪਸ਼ੂ ਕੇ, ਬਾਕੀ ਉਦਾਂ ਵੀ ਚੰਗਾ ਥਣ।
ਚਵਾਈ ਵੀ ਬਹੁਤ ਚੰਗੀ।
ਚਵਾਈ ਦੀ ਰੱਸੀ ਰੁੱਸੀ ਦੀ ਕੋਈ ਲੋੜ ਨਹੀਂ, ਰੱਸੀ ਨਹੀਂ ਪਾਉਣੀ ਪੈਂਦੀ।
ਠੀਕ ਆ, ਮਗਰ ਬੱਚਾ ਵੱਛੀ ਆ ਗਈ।
ਮਗਰ ਵੱਛੀ ਇਹਦੇ।
ਵੱਛੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਵੱਛੀ ਉਹ ਬੰਦੇ ਰੱਖਦੇ ਸੀ, ਗਾਂ ਨਹੀਂ ਸੀ ਵੱਛੀ ਕਰਕੇ ਦਿੰਦੇ।
ਹਾਂਜੀ।
ਤੇ ਬੜੇ ਜ਼ੋਰ ਨਾਲ ਵੱਛੀ ਲਈ ਵੀ ਵੱਛੀ ਦੇ ਨਾਲ ਤੇ ਗਾਂ ਵਾ।
ਹਾਂਜੀ, ਹਾਂਜੀ।
ਵੱਛੀ ਦਿੰਦੇ ਨਹੀਂ ਆਂਦੇ, ਵੱਛੀ ਦੇਣੀ ਕਿਸੀ ਨੂੰ।
ਵੱਛੀ ਵਿਖਾਲ ਦੇ ਬਾਅਦ।
ਅਸੀਂ ਆਂਦੇ ਟੀਕਾ ਲਵਾਇਆ।
ਠੀਕ ਹੈ, ਠੀਕ। ਦੱਸੋ ਫਿਰ ਰੇਟ।
ਰੇਟ ਇਹਦਾ ਵੀ ਵੀਰ ਉਹਦਾ ਮੁੱਲ ਜਿੰਨਾ ਮਰਜ਼ੀ ਕਰੀਏ।
ਹਾਂਜੀ, ਹਾਂਜੀ।
ਇਹ 30,000 ਦੇ ਦਾਂਗੇ।
ਨਾ 30 ਦੀ, ਨਾ 28 ਦੀ, ਨਾ 27 ਦੀ।
ਹਾਂਜੀ।
ਤੇ 26,000 ਦੀ ਹਾਂ ਨਾ ਦੇ ਦਾਂਗੇ।
ਠੀਕ ਹੈ।
ਇਹਦੇ ਮਗਰ ਵੱਛੀ ਆ ਨਾ ਕਿ ਦੇੜੀ।
ਵੱਛੀ ਜ਼ਿਆਦਾ ਚੰਗੀ, 26,000 ਦੀ ਹਾਂ ਨਾ ਦੇ ਦਾਂਗੇ।
ਤੇ ਦੁੱਧ ਕਿੰਨਾ ਦੱਸਿਆ ਜੋ?
ਦੁੱਧ 10 ਕਿਲੋ ਏ।
10 ਕਿਲੋ ਲੀਟਰ ਆ, ਠੰਡੀ ਸੀਲ ਬੜੀ।
10 ਕਿਲੋ। ਠੀਕ ਹੈ ਜੀ।
ਆਹ ਵੱਛੀ ਵਿਖਾਲਦੇ ਹਾਂ।
ਹਾਂਜੀ, ਦੱਸੋ ਆ ਵੱਛੀ ਅਗਲੀ ਬਾਰੇ।
ਇਹ ਵੱਛੀ ਨਾ ਪਹਿਲੇ ਵੱਛੀ ਬੱਚਾ ਮਰ ਗਿਆ, ਦੇ ਦਈਏ ਅਸੀਂ ਹੁਣ ਘੱਟ ਵੱਧ ਨਾ ਕੀ।
ਵੱਛੀ ਨੂੰ ਬੱਚਾ ਮਰ ਗਿਆ ਇਹਦਾ। ਚਲੋ ਵਿਖਾ ਦੋ ਖੋਲ ਕੇ, ਜੇ ਕੋਈ ਚੰਗੀ।
ਪਹਿਲਣ ਵੱਛੀ ਆ ਵੀਰੇ।
ਹਾਂਜੀ।
ਦੁੱਧ ਇਹਦੇ ਕੋਲ ਜਿਹੜਾ ਲੀਟਰ ਵਾਲਾ ਨਾ, ਦੁੱਧ ਝਿੱਗ ਨਹੀਂ ਆਉਂਦੀ।
ਹਾਂਜੀ।
ਜਿਹੜਾ ਅਸਲ ਲੀਟਰ ਦੁੱਧ ਆ, ਉਹ ਜਿਹੜਾ ਹੈਗਾ ਇਹਦੇ ਕੋਲ 11 12, 11 12, 10 ਕਿਲੋ ਹੋਊਗਾ ਨਾ, ਤੇ ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਠੀਕ ਹੈ।
ਹਾਂ, ਤੇ ਦੁੱਧ, ਇਹਦੇ ਦੁੱਧ ਝਿੱਗ ਨਹੀਂ ਆਉਂਦੀ।
ਰੱਸੀ ਪਾ ਕੇ ਇਹਨੂੰ ਚੋਣਾ ਵਾ।
ਰੱਸੀ ਪਾ ਕੇ ਚੋਣਾ ਵਾ ਬੱਚੇ ਕਾ।
ਰੱਸੀ ਤੋਂ ਬਿਨਾਂ ਨਹੀਂ।
ਜਦੋਂ ਬੱਚਾ ਮਰਿਆ ਸੀ ਨਾ, ਮੜਿਆ ਦੇ ਅੱਗੇ ਖਲੋ ਕੇ ਦਿਹਾੜੀ ਕੋਈ ਚੋਈ ਹਨਾ।
ਹਾਂਜੀ।
ਅੱਜ ਹੋਈ।
ਚੋਈ ਤੇ ਹੁਣ ਪੂਰੀ ਸੀਲ ਸਲਾ ਕੇ ਰੱਸੀ ਪਾ ਕੇ ਚੋਂਦੇ ਜੇ।
ਹਾਂਜੀ।
ਚਵਾ ਪਸਮਾ ਬਣੀ ਵੇਖੀ ਹੁਣ ਫੋਟੋ ਨੂੰ ਤੈਨੂੰ ਤੋਰ ਕੇ ਵਿਖਾਲਦਾ।
ਠੀਕ ਹੈ ਜੀ।
ਅਜੇ ਵੀ ਬਾਹਰ ਨੂੰ ਭੱਜਣ ਪੈਂਦੀ ਬੱਚਾ।
ਚੋਣੀ ਰੱਸੀ ਪਾ ਕੇ ਹੀ ਆ।
ਹਾਂਜੀ, ਹਾਂਜੀ।
ਰੱਸੀ ਤੋਂ ਬਗੈਰ ਨਹੀਂ ਇਹਨੂੰ ਗੱਲ ਬਣਨੀ। ਜੇ ਵੀ ਕਿਸੇ ਵੀਰ ਭਰਾ ਨੇ ਲੈਣੀ ਆ, ਰੱਸੀ ਪਾ ਕੇ ਚੋਣੀ ਆ।
ਠੀਕ ਹੈ ਜੀ।
ਦੁੱਧ ਜ਼ਰੂਰ 11 12 ਕਿਲੋ ਹੋਊਗਾ।
ਇਹ ਸੂਆ ਕਿੰਨਵਾਂ ਜੀ?
ਪਹਿਲੇ ਸੂਏ ਆ।
ਪਹਿਲਾਂ।
ਦੰਦਾਂ 'ਚ ਵੱਛੀ ਆ, ਵੇਖੋ ਜਾਤ ਨਸਲ ਬੜੀ ਆ।
ਹਾਂਜੀ।
ਤੇ ਬੱਚਾ ਇਹਦਾ ਮਰ ਗਿਆ ਜੀ।
ਵੇਖ ਕਿੱਦਾਂ ਗੋਗੜ ਵਾਲੀ ਵੱਛੀ ਭਾਰੀ।
ਬਾਕੀ ਹੈਗੀ ਤਾਜ਼ੀ, ਜੇ ਕੋਈ ਕਹੂਗਾ ਤੈਨੂੰ ਸਾਰਾ ਪਿੱਛੋਂ ਪ੍ਰੂਫ ਦੇ ਦਾਂਗੇ।
ਸਾਫ਼ ਕਰਦਾ ਮੈਂ।
ਥੋੜੀ ਜਿਹੀ ਡਰਦੀ ਆ ਕੈਮਰੇ ਤੋਂ।
ਬੱਚਾ ਮਰ ਗਿਆ ਏ।
ਠੀਕ ਹੈ ਜੀ।
ਲੇਵਾ ਵੇਖ ਵੈੜ ਦਾ।
ਹਾਂਜੀ।
ਤੋਰਾ ਵੇਖ ਵੱਛੀ।
ਵੱਛੀ ਤੇ ਬੁਲਬੁਲ ਦਾ ਬੱਚਾ ਵਾ, ਪਰ ਹੁਣ ਬੱਚਾ ਨਹੀਂ ਮਾਰ।
ਕਿੱਥੇ ਨਾ ਇਹ ਬੱਚਾ ਐ ਨੂੰ ਚੁੱਕ ਕੇ ਖੜਿਆ ਨਾ ਬੰਦਿਆਂ ਨੇ ਚੁਕਾਇਆ ਸੀ ਤੇ ਇਹਦਾ ਇਰਾਦਾ ਬਾਹਰ ਨੂੰ ਭੱਜ।
ਠੀਕ ਹੈ ਜੀ।
ਦੁੱਧ ਨਸਲ ਬਹੁਤ ਜ਼ਿਆਦਾ ਹੈ,
ਨਸਲ ਬੜੀ ਆ।
ਹਾਂਜੀ।
ਬੋਕੜ ਵਾਲੀ ਵੱਛੀ ਪੂਰੀ ਵਜਨ ਵਾਲੀ ਹੈ। ਇਹ ਅਸੀਂ ਤੇ ਬੜੀ ਮਹਿੰਗੀ ਲਈ ਓਦਾਂ, ਪਰ ਹੁਣ ਇਹਦਾ ਜਾਇਜ਼ ਮੁੱਲ ਕਰਨਾ ਵਾ, ਵਪਾਰੀ ਵੀ ਖੜ ਕੇ ਵੇਚ ਲੇ ਤੇ ਕੋਈ ਇਹਨੂੰ ਸਾਰਾ ਸੂਆ ਚੋ ਕੇ ਨਾ ਤਾਂ ਵੀ ਵੇਚ ਲੇ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਹਾਂ, ਗਾਈ ਬਣ ਗਈ ਇਹਨੇ ਦੀ ਅੰਸਰਾਂ ਵੱਛੀਆਂ ਉਹਦੇ ਜਿਹੜਾ ਮੁੱਲ ਪਾਉਣਾ
ਵੇਚਣਾ ਕੀ, ਗਾਂ ਬਣ ਗਈ ਤੇ ਗਾਂ ਰਕਮ ਦੀ ਆ।
ਠੀਕ ਹੈ।
ਚੰਗੀਆਂ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ 30,000 ਦੇਣੀ।
ਚਲੋ ਹਾਂ ਨਾ 26,000 ਦੇ ਦਾਂਗੇ।
ਠੀਕ ਹੈ ਜੀ।
26,000 ਚੋਂ ਵੀ 1000 ਛੋਟ ਕਰ ਦਾਂਗੇ, 25,000 ਦੀ ਹਾਂ ਨਾ ਪੱਕੀ ਦੇਣੀ ਆ।
25,000 ਦੀ।
ਇਹਦਾ ਰੇਟ 25,000 ਫਿਕਸ ਹੈ, ਕੋਈ ਸਤਾਵੇ ਨਾ ਫੋਨ ਕਰਕੇ
ਇਹ ਤੋਂ ਨਹੀਂ ਘੱਟ ਦੇਣੀ। ਜੇ ਕਿਸੇ ਨੂੰ ਵੀਰ ਨੂੰ ਵਾਰਾ ਖਾਵੇ ਤੇ 25,000 ਹੀ ਦੇਵਾਂਗੇ ਤੇ ਰੱਸੀ ਪਾ ਕੇ ਚੋ ਕੇ ਦੇਵਾਂਗੇ।
ਤੇ ਲੈ ਜੇ।
ਠੀਕ ਆ।
ਰੱਸੀ ਤੋਂ ਬਿਨਾਂ ਨਹੀਂ ਮਿਲੂਗੀ ਇਹ, ਰੱਸੀ ਨਾਲ ਮਿਲਣੀ ਆ।
ਠੀਕ ਹੈ।
ਪਹਿਲਾਂ ਨੇ ਹਾਜੀ ਸੱਜਰ ਆ ਤੇ 25,000 ਦੀ ਹਾਂ ਨਾ ਪੱਕੀ, ਜੇ ਕਿਸੇ ਨੂੰ ਵਾਰਾ ਖਾਵੇ ਤੇ ਵੀਰ ਭਰਾ ਕੋਲ ਲੈ ਲੇ,
ਹਾਂ, ਠੀਕ।
ਬਾਕੀ ਹੱਥ ਜੋੜ ਕੇ ਬੇਨਤੀ ਹੈ ਵੀ ਗੁੱਸਾ ਨਾ ਕੋਈ ਕਰੇ, ਦੇਣੀ 25 ਦੀ ਜੇ।
ਨਹੀਂ ਤੇ 25 ਤੋਂ ਘੱਟ ਨਹੀਂ ਕੀ ਦੇਣੀ।
ਠੀਕ।
25 ਵਾਲਾ 24 ਵਾਲਾ ਵੀ ਫੋਨ ਨਾ ਕਰੇ ਕੋਈ।
ਠੀਕ ਹੈ।
ਹਾਂ, 25 ਦੇਣੀ ਜੇ।
ਇਹ ਵੀ ਸੂਈ ਜੋ?
ਇਹ ਸੂਈ ਤਾਜੀ ਤੇ ਮਗਰ ਵੱਛਾ ਕੋ 13 14 ਕਿਲੋ ਦਿਆ ਲੀਟਰ ਵਾਲਾ।
ਇਹ ਸੂਆ ਕਿੰਨਵਾਂ ਆ ਗਿਆ?
ਇਹ ਤਾਂ ਥਣ ਕੱਢਦੀ, ਰੁਕ ਰੁਕ ਦਾ ਕੱਢਦੀ, ਇੱਧਰ ਵੇਖ, ਇਦਾਂ ਪਾਇਆ ਭਾਵੇਂ ਥੱਲੇ ਰੁਕ ਰੁਕ
ਬਹੁਤ ਜ਼ਿਆਦਾ ਸੀਲ ਤੇ ਠੰਡੀ ਆ, ਕਿਤੇ ਗਾਂ ਨੂੰ ਪਤਾ ਹੀ ਬੈਠ ਨੂੰ ਕੋਈ ਨਹੀਂ ਗੇ।
ਠੀਕ ਹੈ ਜੀ।
ਵੇਖੀ ਹੁਣ
ਥੱਲੇ ਕਿਤੇ ਜੁਮਣਾ ਲੱਗਾ ਵੱਛੀ ਦੇ,
ਹਾਂਜੀ।
ਵੇ ਪਿੱਛੇ ਹੋ ਗਏ ਲੇਵਾ ਇਹਦਾ ਅੱਗੇ ਨੂੰ ਵੀ ਉਹਨਾਂ ਤੇ ਪਿੱਛੇ ਨੂੰ ਵੀ।
ਜ਼ਿਆਦਾ ਚੰਗੀ ਆ। ਨਾ ਫਲ ਦੇ, ਜ਼ਿਆਦਾ ਚੰਗੀ ਵੱਛੀ ਆ।
ਠੀਕ ਹੈ, ਠੀਕ।
ਮਗਰ ਇਹਦੇ ਵੱਛਾ
ਮਗਰ ਵੱਛਾ। ਤੇ ਸੂਈ ਨੂੰ ਟਾਈਮ ਕਿੰਨਾ ਹੋਇਆ?
ਹਾਂ,
ਹੋ ਗਿਆ ਇਹਨੂੰ 6 ਹਫ਼ਤਾ ਹੋ ਗਿਆ।
ਆਪ ਵੱਛੀ ਆ, ਮਗਰ ਵੱਛਾ ਇਹਦੇ।
ਆਪ ਪਹਿਲਾਂ ਵੱਛੀ ਤੇ ਮਗਰ ਵੱਛਾ, ਨਿੱਕੀ ਜਿਹੀ ਛੋਟੀ ਜਿਹੀ ਬੂਥੀ ਦੀ ਵੇ।
ਕੱਦ ਬਹੁਤਾ ਵੱਡਾ ਨਹੀਂ, ਕੱਦ ਪੱਧਰਾ ਵਾ, ਜ਼ਿਆਦਾ ਵੱਡਾ ਕੱਦ ਹੁੰਦਾ ਉਹ
ਹਾਂਜੀ।
ਕੱਦ ਪੂਰਾ ਐ ਘਰ ਰੱਖਣ ਵਾਲਾ ਵਾ ਵੀ ਪੱਠੇ ਥੋੜੇ ਤੇ ਦੁੱਧ ਜ਼ਿਆਦਾ, ਉਹ ਹਿਸਾਬ ਇਹਦਾ।
ਨਹੀਂ, ਦੁੱਧ ਦਊਗੀ।
ਠੀਕ ਹੈ ਜੀ।
ਹਾਂਜੀ, ਦੁੱਧ ਭਾਵੇਂ ਵੱਛੀ 20 ਕਿਲੋ ਕਰ ਜੇ
ਚਲੋ ਜੀ, ਉਹ ਸੇਵਾ ਦਾ ਕਰਿਓ।
ਕਰੂਗੀ ਤੇਰੇ ਨਾਲ ਹੁਣ ਕੋ ਵੇ ਲਿਓ।
ਬਾਕੀ ਆਪਣੇ ਕੋਲ ਤੋਕੜ ਗੱਭਣ ਇੱਕ ਮੈਂਹ ਆਉਣ ਡਈ ਆ ਤੇ ਅੱਧੇ ਪੌਣੇ ਘੰਟੇ ਤੱਕ ਲੈ ਆਉਣੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੋਕੜ ਗੱਭਣ ਆ ਤੇ ਅੱਧੇ ਪੌਣੇ ਘੰਟੇ ਤੱਕ ਆ ਜਾਣੀ ਆ।
ਠੀਕ ਹੈ ਜੀ।
ਜੇ ਕੋਈ ਵੀਰ ਭਰਾ ਚਾਹਵੇ ਤੇ ਉਹਨੂੰ ਆਪਣੀ ਵੀਡੀਓ ਪਾ ਦਾਂਗੇ।
ਠੀਕ ਹੈ ਜੀ।
ਹਾਂਜੀ, WhatsApp ਤੇ ਵੀਡੀਓ ਪਾ ਕੇ ਵਿਖਾ ਦਾਂਗੇ।
ਠੀਕ ਹੈ ਜੀ। ਤੇ ਦੱਸੋ ਰੇਟ।
ਅੱਜ ਮੁੱਲ ਬਿਲਕੁਲ ਜਾਇਜ਼ ਹੀ ਪਾਤਾ ਵਾ, ਦੇਣ ਵਾਲਾ ਹੀ ਥੋੜਾ ਕੰਮ ਹੈ ਕਿ ਦਿਹਾੜੀ ਤੇ ਜਾਣਾ ਵਾ ਤੇ ਮਗਰ ਮਾਲ ਮੀਂਹ ਕਣੀ ਦਾ ਰੰਗ ਜਿਹਾ ਸੀ ਤੇ ਨਹੀਂ ਸੂਤਰ ਆਉਂਦੀ ਗੱਲ ਨਾ।
ਠੀਕ ਹੈ।
ਆਹੋ ਜੀ,
ਤੇ ਇਹ ਵੀ ਹੁਣ ਜਿਹੜੀ ਹੈ ਨਾ, ਇਹਦਾ ਮੁੱਲ ਨਾ ਜਿੰਨਾ ਮਰਜ਼ੀ ਕਰੀਏ, ਇਹ ਪੂਰੇ 2 ਘੱਟ 50 ਹੀ ਦੇਣੀ।
ਚਲੋ 2 ਘੱਟ 50 ਦੀ ਨਹੀਂ ਦੇਣੀ, ਜਿਹਨੂੰ ਦੇ ਦੇਣੀ ਆ ਫਿਰ ਉਹਦੇ ਕੀ ਹੋਣਾ ਵਾ।
ਹਾਂਜੀ।
ਇਹ 45,000 ਹੀ ਦੇਵਾਂਗੇ ਤੇ 1000 ਛੋਟ ਕਰ ਦਾਂਗੇ, 44,000 ਦੀ ਖਾਣਾ ਪੱਕੀ ਦੇਵਾਂਗੇ।
44। ਠੀਕ ਹੈ।
ਪਰ ਵੀਰ ਵੱਛੀ ਜਿਹੜੀ ਨਾ ਇਹ, ਮੈਂ ਨਾ ਵੀ ਗੱਲਾਂ ਹੀ ਗਾਂ ਦੀਆਂ ਜੇ,
ਹਾਂਜੀ। ਠੀਕ ਹੈ। ਇਹਦੀ ਚੰਗੀ ਵੱਛੀ ਹੈ।
44,000 ਦੀ ਹਾਨਾ ਦੇਵਾਂਗੇ।
ਮੈਂ ਨਾ ਵੀ ਚੰਗੀ ਗੱਲ ਦੀ ਅੱਗੋਂ ਪਿੱਛੋਂ ਲੇਵਾ ਵੇਲਾ ਇੱਥੇ ਖਲੋਤੀ ਨਾ ਤੋਰੀ ਨੀ ਨਾ
ਹਾਂਜੀ।
ਠੰਡੀ ਇੰਨੀ ਆ ਫਿਰ।
ਇੱਥੇ ਵੇ ਇੱਧਰ ਕੋਈ ਇਹਨੂੰ ਰੱਸੀ ਨਹੀਂ ਪਾਉਣੀ, ਕੋਈ ਇਹਨੂੰ ਭਾੜਾ ਨਹੀਂ ਪਾਉਣਾ, ਬੱਚਾ ਛੱਡੋ ਭਾਵੇਂ ਨਾ ਛੱਡੋ, ਬਾਲਟੀ ਰੱਖੋ ਉਹਦੇ ਚੋ।
ਠੀਕ ਹੈ ਜੀ।
ਆਹ ਵੱਛੀ ਗੱਭਣ ਆ, ਇਹ ਇਰਾਦਾ ਤੇ ਨਹੀਂ ਪਾਉਂਦਾ ਇਹਦੇ ਨਾ ਬਲਾ ਦੁੱਧ ਬੜਾ ਕਰਦੀ ਇਹ ਤੇ ਹੈ ਮਾਸਾ ਕੇ ਲਿੱਸੀ ਆ।
ਇਹ ਗੱਭਣ ਆ ਗਈ ਗੜੀ। ਆਹਾ।
ਇਹ ਆਪਣੇ ਹੁਣੇ ਕੋਲ
ਇਹ ਤੇ ਘਰ ਆਣ ਕੇ ਨਾ ਬੰਦੇ ਹੁਣੇ ਦੇ ਗਏ, ਅਸੀਂ ਇਰਾਦਾ ਨਹੀਂ ਪਾਉਂਦਾ, ਪਾ ਦਿੰਦੇ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ।
ਠੀਕ ਹੈ ਜੀ।
ਮਾਸਾ ਕੁ ਲਿੱਸੀ ਆ, ਕੱਦ ਕੁੱਦ ਚੰਗਾ, ਵੱਡੀ ਆ।
ਹਾਂਜੀ।
ਉਹ ਵੇ ਗੱਡੀ ਲੱਗੀ ਹੋਈ।
ਬਾਕੀ ਠੰਡੀ ਧੀਰੀ ਬੜੀ ਆ ਵੇਖੋ।
ਠੰਡੀ ਬੜੀ। ਇਹ ਸੂਣੀ ਨਹੀਂ ਅਜੇ ਹੈਗੀ ਬਾਕੀ।
ਬੜੇ ਜ਼ਿਆਦਾ ਚੰਗੀ ਵੱਛੀ ਆ। ਇਹਦੇ ਚਾਰੂ ਇੰਨੀ ਵੀ ਅੱਧਾ ਘੰਟਾ ਸਾਡੇ ਕੁੜੀ ਦੇ ਬੱਜੀ ਆਈ ਨੂੰ ਗਿਆ।
ਹਾਂਜੀ।
ਇਹ ਪੁੱਟ ਪੁੱਟ ਸੁੱਟੀ ਜਾਂਦੀ, ਪੁੱਟ ਪੁੱਟ ਹੀ।
ਇਹ ਮੂੰਹ ਨਹੀਂ ਚੁੱਕਣ ਡਈ। ਇਹਦੀ ਨਹੀਂ ਗੱਲ, ਭਾਵੇਂ ਜਦੋਂ ਸੂਈ ਵੀ ਕੋਈ ਦੇ ਦਾਂਗੇ, ਜਦੋਂ ਕੋਈ ਹਾਲ ਦੇਣੇ ਕਿ ਭੈਣ ਭਰਾ ਨੂੰ।
ਦੇ ਦਾਂਗੇ ਇਹਨੂੰ।
ਚਲੋ ਕੋਈ ਖੇ ਵੀ ਦੇ ਫੇਟਾ
ਮੈਂ ਕਹਿੰਦਾ ਰਹਿਣ ਦੀ ਬੜਾ
ਖੁੱਲੇ ਖੁੱਲੇ ਛੱਡ
ਖਰੀਦ ਸਕਦਾ।
ਪਾ ਦਈਏ।
ਕੋਈ ਆਪਾਂ ਨਵਾਲੀ ਨਹੀਂ ਧਵਾਲੀ ਨਹੀਂ, ਹੁਣੇ ਆਈ ਆ।
ਹਾਂਜੀ।
ਆਹ ਗੱਡੀ ਲੱਗੀ ਉਦਾਂ
ਆਓ ਹੁਣੇ ਲਾਈ ਜਿਹੜਾ
ਠੀਕ ਹੈ।
ਪਰ ਵੱਛੀ ਜਿਹੜੀ ਨੇ ਇਹਦੇ ਘਰ ਚਲ ਗਈ।
ਹਾਂਜੀ।
ਇਹ ਇਦਾਂ ਦੀ ਵੱਛੀ ਆ, ਹੈ ਜ਼ਰੂਰ ਲਿੱਸੀ ਆ, ਪਰ ਇਹ ਯਕੀਨ ਕਰੀ ਕਿ ਹੋਣਾ ਬੰਦਿਆਂ ਨੇ ਥੋੜੇ ਦਿਨ ਇਹ ਛੱਡੀ।
ਹਾਂਜੀ। ਆਹਾ।
ਇਹ ਆ ਅੜਿੰਗਦੀ ਆ ਚੋਣ ਨੂੰ।
ਠੀਕ ਹੈ।
ਹਾਂ,
ਇਹ ਵੱਛੀ 75 80 ਹਜ਼ਾਰ ਦੀ ਦੇਵੀ ਜੇ ਕਿਤੇ ਰਾਜੀ ਹੁੰਦੀ ਆ।
ਜੇ ਕਿਤੇ ਮਸਾ ਰਾਈ ਕੱਦ ਕਾਠ ਵੱਡਾ, ਵੈੜ ਪੂਰੀ ਵੇਖ, ਥਣ ਵੇ ਵੇਖ ਇਧਰ,
ਹਾਂਜੀ। ਠੀਕ ਠੀਕ।
ਭਾਵੇਂ ਲੰਮੇ ਪੈ ਜਾਓ ਇਹਦੇ, ਇਹ ਥੋੜੀ ਵੀ ਇੱਥੇ ਕਿ ਹੱਥ ਲਾ ਦਈਏ, ਇੱਥੇ ਕਿ ਥਣਾ ਹੱਥ ਲਾ ਕੇ ਛੜ ਮਾਰੇ ਆਵੇ, ਭਾਵੇਂ ਇੱਥੇ ਪਾਇਆ, ਸੂਣ ਵਾਲੀ ਆ ਇਹ।
ਹਾਂਜੀ। ਠੀਕ ਹੈ, ਠੀਕ ਹੈ। ਟਾਈਮ ਅਜੇ ਕਿੰਨਾ ਕੁ ਲੈ ਜੂ?
ਵਾਹ, ਇਹ ਟਾਈਮ ਵੀਰ ਇਹਦੇ ਦਿਨ ਖੜਨੇ ਆ, ਵੈੜ ਬਣਦੀ ਬੜੀ ਏ।
ਆਹਾ।
ਇਹ ਤੇ ਬੰਦਾ ਨਾ ਉਹਨਾਂ ਪ੍ਰੋਗਰਾਮ ਪੈ ਗਿਆ ਕਹਿੰਦੇ ਹੁਣੇ ਘਰ ਆਣ ਕੇ ਦੇ ਗਿਆ ਵਿਚਾਰਾ।
ਠੀਕ ਹੈ, ਠੀਕ ਹੈ। ਚਲੋ ਮਜਬੂਰੀਆਂ ਵੀ ਹੁੰਦੀਆਂ ਕੋਈ।
ਕੀ
ਠੀਕ ਹੈ, ਥੋੜੀ ਚਾਹੀਦੀ
ਇਹ ਸੋਚਿਆ ਨਹੀਂ ਕਿੰਨਾ ਬਹੁਤ।
ਜ਼ਿਆਦਾ ਚੰਗੀ ਆ।
ਠੀਕ।
ਮੈਂ ਨਾ ਵੀ ਇਹ ਜਿਹੜੀ ਵੈੜ ਆ ਨਾ, ਇਹ ਹੁਣ ਅਸੀਂ ਕਹਿਣਾ ਨਹੀਂ ਲਾਉਣਾ ਕਿ ਨੇ ਆਪੇ ਹਿਸਾਬ ਹੈ, 20 ਕਿਲੋ ਕੱਢਦੀ, 20 ਕਿਲੋ।
ਠੀਕ ਹੈ ਜੀ।
ਹਾਂ,
ਅੱਜ ਪੱਧਰੀ ਸੇਵਾ ਵਾਲੇ ਬੰਦੇ ਕੋਲ ਹੀ, ਜਿਹਦੇ ਕੋਲ ਆਪਾਂ ਹੁਣੇ ਫੜੀ ਆ, ਚਲੋ ਉਹਨੂੰ ਕੋਈ ਕਈ ਘਰਾਂ 'ਚ ਵਾਧੇ ਘਾਟੇ ਤਾਂ ਦੇਤੀ ਉਹਨਾਂ।
ਹਾਂਜੀ।
ਠੰਡੀ ਧੀਰੀ ਸੀਲ ਬੜੀ ਆ ਵੇਖੋ, ਏਦਾਂ ਬਹਿ ਜਾਓ
ਮੈਂ ਨਾ ਇਦਾਂ ਭਾਈ ਮੈਂ ਪਤਾ ਥੋੜੀ ਨੂੰ ਜਾਈ ਨੂੰ ਕਿਤੇ। ਬਸ ਇਹਦਾ ਇਹ ਆ ਵੀ ਇਹ ਚਲੋ ਜੇ ਨਾ ਨਾ ਵਿਕੀ ਤਾਂ ਸਵਾ ਕੇ ਚਵਾ ਕੇ ਪਾਵਾਂਗੇ।
ਐਂ ਆਓ ਖਿਚੜੀ ਵੀ ਆ ਕੇ ਦਵਾਈ ਲੈ ਕੇ ਮਾਰਿਓ, ਦਵਾਈ ਲੈ ਕੇ ਮਾਰਿਓ।
ਦੱਸੋ ਰੇਟ।
ਰੇਟ ਵੀ ਇਹਦਾ ਜਾਇਜ਼ ਹੀ ਕਰਨਾ ਵਾ, ਉਹਦਾ ਵੱਧ ਦੇਣ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲਓ, ਵੱਛੀ 65,000 ਦੀ ਆ, ਪਰ ਹੁਣ ਇਹ ਹਾਂ ਨਾ ਹੁਣ ਦੇ ਦਾਂਗੇ 45 ਦੀ।
ਹਾਂਜੀ ਹਾਂਜੀ।
ਹਾਂ ਨਹੀਂ ਵੱਛੀ ਹੁਣ 40,000 ਦੇ ਦਾਂਗੇ ਪੱਕੀ, 40,000 ਦੀ ਹਾਂ ਨਾ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਹੋ ਹੀ ਮਾਲ ਆ, ਜਿਹੜਾ ਮਰਜ਼ੀ ਕੋਈ ਵੀਰ ਭੈਣ ਭਰਾ ਆਵੇ ਤੇ ਚੋਵੇ ਚਵਾਵੇ ਵਜਾਵੇ ਟਣਕਾਵੇ, ਗੱਭਣ ਨੂੰ ਪਾਸ ਕਰ ਲੇ, ਸੂਈ ਨੂੰ ਚੋਲੇ ਤੇ ਆਪਣੀ ਮਾਨਾ ਹੀ ਕਰੇ ਜੀ।
ਹਾਂਜੀ। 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 ਠੀਕ ਹੈ ਜੀ।
ਬਾਕੀ ਅੱਜ ਸਤਿ ਸ਼੍ਰੀ ਅਕਾਲ ਜੀ।
ਬਾਕੀ ਸਾਰਿਆਂ ਵੀਰ ਭੈਣਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਆਹ ਵੀਰ ਜਿਹੜੀ ਪਹਿਲੇ ਨੰਬਰ ਤੇ ਮੈਂ ਨਾ ਆਪਣੀ ਪਹਿਲੇ ਨੰਬਰ ਤੇ ਪਾਈ ਆ, ਉਹਦੀ ਕੱਟੀ ਆ।
ਹਾਂਜੀ। ਠੀਕ ਆ।
ਆਹ ਜਿਹੜੀ ਦੂਜੇ ਨੰਬਰ ਤੇ ਪਾਈ ਝੋਟੀ ਆਹ ਉਹਦੀ ਕੱਟੀ ਨਾੜੂ ਨਾਲ ਦੇ।
ਹਾਂਜੀ। ਠੀਕ ਹੈ ਜੀ।
ਤੇ ਆਹ ਜਿਹੜੀ ਨਾ ਇਹ ਗਾਈਆਂ ਦੇ ਵਿੱਚੋਂ ਜਿਹੜੀ ਦੂਜੇ ਨੰਬਰ ਤੇ ਵੈੜ ਜਿਹਦੀ ਕਿਹਾ ਮਹੀਨੇ ਦੀ, ਆਹ ਵੱਛੀ ਉਹਦੀ ਆ।
ਵੱਛੀ। ਠੀਕ ਹੈ ਜੀ, ਵੱਛੀ ਬੜੀ ਚੰਗੀ।
ਇਹ ਜਿਹਦਾ 25 26 ਮੁੱਲ ਪਾਇਆ ਇਹਦਾ, ਜਿਹਦਾ 26,000 ਮੁੱਲ ਪਾਇਆ ਉਹਦੀ ਆਹ ਵੱਛੀ ਆ।
ਠੀਕ ਹੈ। ਠੀਕ ਹੈ ਜੀ। ਉਹਦੀ ਆ ਵੱਛੀ ਆ।
ਤੇ ਜਿਹੜੀ ਸਭ ਤੋਂ ਲਾਸਟ ਤੇ ਗਾਈ ਪਾਈ ਆ, ਸੂਣ ਵਾਲੀ ਦੇ ਲਾਗੇ ਸੂਈ ਵੈੜ ਆ, ਉਹਦਾ ਆਹ ਵੱਛਾ ਵਾ।
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਗਾਈ ਪਾਈ ਉਹਦਾ ਬਾਹਰ ਵੱਛੀ ਵਿਖਾ ਦੇ। ਪਹਿਲੇ ਨੰਬਰ ਤੇ ਗਾਂ ਪਾਈ ਨਾ, ਆਹ ਵੱਛੀ ਉਹਦੀ ਆ ਕਾਲੀ।
ਉਹਦੀ ਆ ਵੱਛੀ। ਠੀਕ ਹੈ ਜੀ।
ਹਾਂਜੀ।